ਆ। ਆਪਾਂ ਮੰਨਦੇ ਹੁੰਦੇ ਆ ਨਾ ਕਿ ਆਹ ਡਾਕਟਰ ਬੜਾ ਸਪੈਸ਼ਲਿਸਟ ਹੈ, ਕਿਉਂ ਜੀ, ਬੜੀ ਬਿਮਾਰੀ ਠੀਕ ਕਰਦਾ ਜਾਂ ਹੱਡੀਆਂ ਦਾ ਜਾਂ ਕਿਸੇ ਚੀਜ਼ ਦਾ ਵੀ। ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ, ਇਹ ਸਪੈਸ਼ਲਿਸਟ ਹੈਗੇ ਆ ਚੰਗੀ ਭਲੀ ਚੱਲਦੀ ਚੀਜ਼ ਨੂੰ ਖਰਾਬ ਕਰਨ ਦੇ। ਕੀ ਕਹਿ ਰਿਹਾ ਮੈਂ? ਪੰਜਾਬ ਚੰਗਾ ਭਲਾ ਚੱਲ ਰਿਹਾ ਸੀ ਪਿਛਲੇ ਪੰਜਾਹ ਸਾਲ ਤੋਂ। ਕਣਕ ਔਰ ਝੋਨੇ ਦੀ ਪ੍ਰੋਕਿਉਰਮੈਂਟ ਆਟੋ ਮੋਡ ਤੇ ਹੁੰਦੀ ਸੀ, ਆਪਣੇ ਆਪ ਹੋ ਜਾਂਦੀ ਸੀ, ਇਹਨਾਂ ਨੇ ਉਹਨੂੰ ਵੀ ਰੋਕਤਾ। ਕਦੇ ਗੈਂਗਸਟਰ ਦਾ ਰਾਜ ਨਹੀਂ ਹੋਇਆ, ਇਹਨਾਂ ਨੇ ਉਹ ਸ਼ੁਰੂ ਕਰਾਤਾ। ਆਹ ਵਪਾਰੀਆਂ ਤੋਂ ਜਾ ਕੇ ਪੁੱਛ ਲਓ, ਪਿੰਡ ਵਾਲਿਆਂ ਤੋਂ ਜਾ ਕੇ ਪੁੱਛ ਲਓ, ਸਭ ਨੇ ਹੱਥ ਖੜੇ ਕਰਤੇ ਕਿ ਭਾਈ ਇਹਨਾਂ ਵਰਗਾ ਮਾੜਾ ਆਦਮੀ ਕੋਈ ਹੋ ਨਹੀਂ ਸਕਦਾ। ਹਰ ਚੀਜ਼ ਤੇ ਝੂਠ ਬੋਲਦੇ ਆ। ਕੋਈ ਇੱਕ ਚੀਜ਼, ਬਾਜਵਾ ਸਾਹਿਬ ਨੇ ਜਿਵੇਂ ਦੱਸਿਆ, ਮੈਂ ਉਹਦੀ ਤਾਕੀਦ ਹੀ ਕਰਦਾ, ਹਰ ਚੀਜ਼ ਤੇ ਝੂਠ ਬੋਲ ਕੇ ਗੁੰਮਰਾਹ ਕਰਕੇ ਸਰਕਾਰ ਬਣਾਈ, ਇੱਕ ਚੀਜ਼ ਤਾਂ ਪੂਰੀ ਕਰ ਦਿਓ। ਦੂਸਰਾ, ਬਰਨਾਲਾ ਦੀ ਇੱਥੇ ਕਿੰਨੇ ਦਿਨਾਂ ਦੇ, ਇਹ ਮੇਰੇ ਖਿਆਲ ਚੌਦਾਂ ਤੋਂ ਇਹ ਸੀਟ ਇਹਨਾਂ ਕੋਲ ਹੀ ਆ, ਕਿਉਂ ਜੀ? ਪਾਰਲੀਮੈਂਟ ਦੀ ਵੀ, ਅਸੈਂਬਲੀ ਦੀ ਵੀ, ਅਸੈਂਬਲੀ ਦੀ ਸਤਾਰਾਂ ਤੋਂ ਇਹਨਾਂ ਕੋਲ ਆ। ਇੱਕ ਕੰਮ ਦਿਖਾ ਦਿਓ ਬਰਨਾਲਾ ਸ਼ਹਿਰ ਦਾ। ਮੈਂ ਮੇਰਾ ਤੀਸਰਾ ਦਿਨ ਆ ਬਰਨਾਲੇ 'ਚ, ਸਭ ਜਗ੍ਹਾ ਮੈਂ ਪੁੱਛਦਾ ਕਿ ਭਾਈ ਖਾਸ ਕੰਮ ਕੀ ਇੱਥੇ ਹੋਇਆ? ਕਹਿੰਦੇ ਸਾਹਿਬ ਕੁਝ ਨਹੀਂ ਹੋਇਆ ਇੱਥੇ। ਤੋ ਇਹ ਗੱਲਾਂ ਦਾ ਕੜਾਹ ਬਣਾਉਂਦੇ ਆ। ਅਸੀਂ ਤੁਹਾਨੂੰ ਵੀ ਤੁਹਾਡੇ ਮਾਧਿਅਮ ਤੋਂ ਇਹ ਬੇਨਤੀ ਕਰਨਾ ਚਾਹੁੰਦੇ ਆ ਬਰਨਾਲਾ ਦੇ ਲੋਕਾਂ ਨੂੰ ਔਰ ਇੱਥੋਂ ਦੀ ਆਮ ਜਨਤਾ ਨੂੰ, ਔਰ ਦੁਕਾਨਦਾਰ ਇਹ ਕਹਿ ਰਹੇ ਆ ਕਿ ਉਹਨਾਂ ਦੇ ਲਿਫਾਫੇ ਚੈੱਕ ਹੋ ਰਿਹਾ ਕਿ ਕੀ ਵੇਚ ਰਹੇ ਹੋ, ਪੈਕੇਟ ਚੈੱਕ ਹੋ ਰਿਹਾ, ਜੀਐਸਟੀ ਪੇ ਹੋਇਆ ਕਿ ਨਹੀਂ ਹੋਇਆ, ਆ ਨਹੀਂ ਹੋਇਆ। ਇਹਨਾਂ ਨੇ ਤਸ਼ੱਦਦ ਦਾ ਮਾਹੌਲ ਬਣਾਇਆ ਹੋਇਆ। ਲੋਕਾਂ ਨੂੰ ਫੋਨ ਜਾ ਰਹੇ ਆ ਗੈਂਗਸਟਰਾਂ ਦੇ, ਬਦਮਾਸ਼ ਲੋਕਾਂ ਦੇ, ਤੁਸੀਂ ਜੇ ਉਧਰ ਵੋਟ ਪਾਈ ਤਾਂ ਆਹ ਕਰ ਦਿਆਂਗੇ। ਮੈਂ ਇਹ ਕਹਿਣਾ ਚਾਹੁੰਦਾ, ਦੇਖੋ ਡੈਮੋਕ੍ਰੇਸੀ 'ਚ ਇਹ ਧਮਕੀਆਂ ਬਹੁਤੀਆਂ ਨਹੀਂ ਚੱਲਦੀਆਂ ਹੁੰਦੀਆਂ। ਮੈਂ ਬੇਨਤੀ ਕਰਨਾ ਚਾਹੁੰਦਾ ਕਿ ਕਾਂਗਰਸ ਪਾਰਟੀ ਬਰਨਾਲਾ ਦੇ ਲੋਕਾਂ ਦੇ ਨਾਲ ਪਹਿਲਾਂ ਵੀ ਖੜੀ ਸੀ, ਅੱਜ ਵੀ ਖੜੀ ਆ। ਕਿਰਪਾ ਕਰਕੇ ਇਹਨਾਂ ਨੂੰ ਸਬਕ ਸਿਖਾਉਣ ਦਾ ਮੌਕਾ ਆ ਗਿਆ ਝੂਠਿਆਂ ਨੂੰ, ਸਾਰੇ ਬਰਨਾਲਾ ਦੇ ਲੋਕਾਂ ਨੂੰ, ਕਿ ਇਹਨਾਂ ਨੂੰ ਸਬਕ ਸਿਖਾਓ ਝੂਠਿਆਂ ਨੂੰ, ਇਹਨਾਂ ਨੂੰ ਜਿਨ੍ਹਾਂ ਨੇ ਗੈਂਗਸਟਰ ਰਾਜ ਬਣਾਇਆ, ਜਿਨ੍ਹਾਂ ਨੇ ਲਾਅ ਐਂਡ ਆਰਡਰ ਵਿਗਾੜਿਆ, ਜਿਨ੍ਹਾਂ ਦੇ ਸਾਡੀ ਬੀਬੀਆਂ ਤੋਂ ਕਿਸੇ ਦੀ ਵਾਲੀਆਂ ਖੋਈਆਂ ਜਾ ਰਹੀਆਂ, ਕਿਸੇ ਦੀ ਚੇਨ ਖੋਈ ਜਾ ਰਹੀ ਆ। ਇਹਨਾਂ ਨੂੰ ਸਬਕ ਸਿਖਾਉਣ ਦਾ ਵਕਤ ਆ ਗਿਆ। ਵੈਸੇ ਮੇਰਾ ਇੰਪ੍ਰੈਸ਼ਨ ਇਹ ਹੈ ਕਿ ਇਹਨਾਂ ਨੂੰ ਬਰਨਾਲਾ 'ਚ ਬਹੁਤ ਵੱਡੀ ਹਾਰ ਦਾ ਸਾਹਮਣਾ ਕਰਨਾ ਪੈਣਾ ਔਰ ਇਹਨਾਂ ਨੂੰ ਫੇਰ ਅਕਲ ਵੀ ਇਹਨਾਂ ਦੀ ਦਰੁਸਤ ਹੋ ਜਾਣੀ ਆ। ਧੰਨਵਾਦ ਤੁਹਾਡਾ।